Ludhiana Railway Station ਤੇ ਇੱਕ ਵਾਰ ਫਿਰ 7 ਮਹੀਨੇ ਦੀ ਬੱਚੀ ਚੋਰੀ ਹੋ ਗਈ ਹੈ। ਦੇਰ ਰਾਤ ਪਰਿਵਾਰ ਵੈਸ਼ਨੋ ਦੇਵੀ ਦੇ ਦਰਸ਼ਨ ਕਰਕੇ Ludhiana Railway Station ਵਾਪਸ ਪਹੁੰਚਿਆ ਸੀ। ਸੁਰੱਖਿਆ ਦੇ ਮੱਦੇਨਜ਼ਰ ਪਰਿਵਾਰ ਸਟੇਸ਼ਨ ਤੇ ਹੀ ਸੌਂ ਗਿਆ। ਸੌਂਦੇ ਸਮੇਂ ਬੱਚੀ ਚੋਰੀ ਹੋ ਗਈ। ਲੁਧਿਆਣਾ ਰੇਲਵੇ ਪੁਲਿਸ ਨੇ ਮਾਮਲਾ ਦਰਜ ਕਰਕੇ ਬੱਚੀ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਬੱਚੀ ਦਾ ਨਾਂ ਖੁਸ਼ੀ ਪਟੇਲ ਹੈ। ਬੀਤੀ ਰਾਤ ਪਰਿਵਾਰ ਮਾਤਾ ਵੈਸ਼ਨੋ ਦੇਵੀ ਤੋਂ ਪਰਤਿਆ ਸੀ ਤੇ ਰਾਤ ਨੂੰ ਪਰਿਵਾਰ ਸਟੇਸ਼ਨ ਤੇ ਹੀ ਸੌਂ ਗਿਆ। ਐਤਵਾਰ ਸਵੇਰੇ ਜਦੋਂ ਉੱਠ ਕੇ ਦੇਖਿਆ ਤਾਂ ਬੱਚੀ ਗਾਇਬ ਸੀ। ਕਾਫੀ ਸਮਾਂ ਲੱਭਣ ਦੇ ਬਾਵਜੂਦ ਬੱਚੀ ਦੇ ਨਾ ਮਿਲਣ ਦੇ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਬੱਚੀ ਦੇ ਪਿਤਾ ਚੰਦਨ ਕੁਮਾਰ ਵਾਸੀ ਕੱਕਾ, ਜ਼ਿਲ੍ਹਾ Ludhiana ਨੇ ਦੱਸਿਆ ਕਿ ਬੀਤੀ ਰਾਤ 2 ਵਜੇ ਦੇ ਲਗਭਗ ਉਹ ਹੇਮਕੁੰਡ ਐਕਸਪ੍ਰੈਸ ਟ੍ਰੇਨ ਤੋਂ ਵਾਪਸ Ludhiana ਪਹੁੰਚੇ ਸਨ। ਉਹਨਾਂ ਦੇ ਤਿੰਨ ਬੱਚੇ ਨੇ ਤੇ ਉਹਨਾਂ ਨਾਲ ਉਸਦੇ ਹੋਰ ਰਿਸ਼ਤੇਦਾਰ ਵੀ ਸਨ, ਜੋ ਕਿ 10-12 ਲੋਕ ਇਕੱਠੇ ਵਾਪਸ ਪਰਤੇ ਸਨ। ਕੱਲ ਉਹ ਬਹੁਤ ਥੱਕੇ ਹੋਏ ਸਨ ਤੇ ਥਕਾਵਟ ਕਾਰਨ ਸਟੇਸ਼ਨ ਤੇ ਹੀ ਸੌਂ ਗਏ। ਸਵੇਰੇ ਉਹਨਾਂ ਨੇ ਆਪਣੇ ਪਿੰਡ ਜਾਣਾ ਸੀ। ਬੱਚੀ ਖੁਸ਼ੀ ਪਟੇਲ ਦੀ ਮਾਂ ਉਸ ਨੂੰ ਦੁੱਧ ਪਿਆ ਕੇ ਉਹ ਵੀ ਲੇਟ ਗਈ ਤੇ ਉਸ ਦੀ ਵੀ ਅੱਖ ਲੱਗ ਗਈ। ਸਾਰੇ ਲੋਕ ਸੌਂ ਗਏ। ਬੱਚੀ ਮਾਂ ਦੇ ਨਾਲ ਸੁੱਤੀ ਪਈ ਸੀ। ਸਟੇਸ਼ਨ ਦੇ ਪਲੇਟਫਾਰਮ ਤੇ ਸਫਾਈ ਕਰਨ ਵਾਲੇ ਨੇ ਉਹਨਾਂ ਨੂੰ ਉਠਾਇਆ ਤਾਂ ਉਹਨਾਂ ਦੀ ਅੱਖ ਖੁੱਲੀ। ਇਸ ਦੌਰਾਨ ਦੇਖਿਆ ਤਾਂ ਬੱਚੀ ਗਾਇਬ ਸੀ।
ਮੈਂ ਸਤੀਸ਼ ਕੁਮਾਰ ਐਸਆਈ, ਥਾਣਾ ਰੇਲਵੇ ਪੁਲਿਸ Ludhiana. ਅੱਜ ਜਿਹੜਾ ਸਾਨੂੰ ਸੂਚਨਾ ਮਿਲੀ, ਇੱਕ ਚੰਦਨ ਪਟੇਲ ਨਾਂ ਦੇ ਵਿਅਕਤੀ ਨੇ ਆਪਣੇ ਪਰਿਵਾਰ ਸਮੇਤ ਹੇਮਕੁੰਡ ਐਕਸਪ੍ਰੈਸ ਰਾਹੀਂ ਵੈਸ਼ਨੋ ਦੇਵੀ ਕਟੜਾ ਤੋਂ Ludhiana ਤੱਕ ਸਫ਼ਰ ਕੀਤਾ ਸੀ। 2 ਵਜੇ ਟ੍ਰੇਨ ਇੱਥੇ ਫਿਰ 2 ਵਜੇ ਟ੍ਰੇਨ ਤੋਂ ਉਤਰਨ ਬਾਅਦ ਉਹ ਸਾਰਾ 10 ਮੈਂਬਰ ਸੀਗੇ ਸਮੇਤ ਬੱਚੀ ਮੁਸਾਫਰਖਾਨੇ ਆ ਕੇ ਸੋ ਗਏ। ਤੇ ਇਹਨਾਂ ਨੇ 4:30 ਵਜੇ ਦੱਸਦੇ ਵੀ ਬੱਚੀ ਨੂੰ ਉਹਦੀ ਮਾਤਾ ਨੇ ਦੁੱਧ ਪਿਆਇਆ ਤੇ ਉਹ ਤੋਂ ਬਾਅਦ ਫੇਰ ਸੋ ਗਈ ਦੁਬਾਰਾ। ਤੇ 5 ਵਜੇ ਉਹਦੇ ਪਿਤਾ ਨੇ ਦੇਖਿਆ ਵੀ ਉੱਠਿਆ ਜਦੋਂ ਝਾੜੂ ਵਾਲੇ ਆਏ ਵੀ ਹਾਂ ਵੀ ਸਫਾਈ ਕਰਨੀ ਹੈ, ਉੱਠੋ ਤੇ ਝਾੜੂ ਮਾਰਨਾ, ਤੇ ਉਹ ਉਹਨਾਂ ਦੇਖਿਆ ਉਹਨਾਂ ਦੀ ਬੱਚੀ ਉੱਥੇ ਨਹੀਂ ਹੈ। ਉਹ ਤੋਂ ਬਾਅਦ ਅਸੀਂ ਆਸੇ-ਪਾਸੇ ਜਿਹੜੀ ਉਹ ਦੇਖਿਆ ਨਹੀਂ, ਕੋਈ ਪਤਾ ਨਹੀਂ ਲੱਗਿਆ ਜੀ। ਤੇ ਉਹਦੇ ਸੰਬੰਧ ਉਹਨਾਂ ਦਾ ਬਿਆਨ ਲੈ ਕੇ ਇੱਕ FIR ਦਰਜ ਇਹਦੇ ਸੰਬੰਧ 'ਚ ਕਰ ਦਿੱਤੀ ਹੈ।
ਇਹ ਕਿੰਨੇ ਵਜੇ ਦੀ ਸਰ ਘਟਨਾ ਹੈ?
ਕਿੰਨੀ ਕੁ ਉਮਰ ਦੀ ਬੱਚੀ ਦੀ?
ਤੇ ਇਹ ਅੱਜ ਦੀ ਘਟਨਾ।
ਉਮਰ ਕਿੰਨੀ ਸੀ?
ਉਮਰ ਬੱਚੀ ਦੀ ਹੈ 7 ਮਹੀਨੇ।
ਜੀ, ਇਹ ਕਿੰਨੇ ਕੁ ਵਜੇ ਦੀ ਘਟਨਾ ਹੈ ਜੀ?
ਇਹ ਘਟਨਾ ਦਾ ਜਾਂ 4:30 ਵਜੇ ਸਵੇਰ ਦੀ ਹੈ। ਸਵੇਰੇ 4:30 AM ਸਵੇਰ ਦੀ।
ਜੀ। ਤੇ ਕਿੰਨੇ ਕੁ ਫੈਮਿਲੀ ਮੈਂਬਰ ਕਿੱਥੋਂ ਆਏ ਸੀਗੇ?
ਇਹ 10 ਫੈਮਿਲੀ ਮੈਂ ਇਹ 6 ਸੀਗੇ ਬਾਲਗ ਸੀਗੇ ਤੇ 4 ਬੱਚੇ ਸੀ।
ਜੀ, ਇਹ ਕਿਹੜੀ ਜਗ੍ਹਾ ਤੋਂ ਆਏ ਸੀ?
ਇਹ ਕਟੜਾ ਵੈਸ਼ਨੋ ਦੇਵੀ ਮੱਥਾ ਟੇਕ ਕੇ Ludhiana ਵਿਖੇ ਆਏ ਸੀ।
ਤੇ ਲੁਧਿਆਣੇ ਦੇ ਹੀ ਵਾਸੀ ਨੇ?
ਇਹ ਲੁਧਿਆਣੇ ਹੈ, ਪਿੱਛੇ ਬੈਕਗ੍ਰਾਉਂਡ ਬਿਹਾਰ ਦੀ ਹੈ, ਜ਼ਿਲ੍ਹਾ ਛਪਰਾ।
ਜੀ। ਜੀ।
ਪਰ ਹੁਣ ਜਿਹੜਾ ਇਹ ਇਹਨਾਂ ਨੇ ਇੱਥੇ ਮਕਾਨ ਬਣਾਇਆ ਹੋਇਆ ਕਾਕਾ ਪਿੰਡ, ਥਾਣਾ ਮਿਹਰਵਾਲ, ਸ਼ਹਿਰ Ludhiana ਵਿੱਚ।
ਜੀ। ਜੀ।
ਕੋਈ CCTV ਵਗੈਰਾ ਕੋਈ ਚੈੱਕ?
ਇਹ CCTV ਦੇਖੇ, ਉਹ ਜਿੱਥੇ ਸੁੱਤੇ ਸੀ ਉਹ ਜਗ੍ਹਾ ਨੂੰ ਕੋਈ CCTV camera cover ਨਹੀਂ ਕਰਦਾ।
ਬਾਕੀ ਜਾਂਚ ਕੀਤੀ ਹੈ?
ਇਹ ਜਿਹੜਾ ਸਾਰੇ CCTV ਕੈਮਰੇ ਜਿਹੜੇ ਖੰਗਾਲੇ ਗਏ ਆ, ਇਹਦੇ ਸੰਬੰਧ ਪੰਜ ਜਿਹੜੀਆਂ ਪੁਲਿਸ ਪਾਰਟੀਆਂ, ਅਲੱਗ-ਅਲੱਗ ਪਾਰਟੀਆਂ ਬਣਾਈਆਂ ਗਈਆਂ ਨੇ, ਟੀਮਾਂ ਬਣਾਈਆਂ ਨੇ। ਉਹ ਅਲੱਗ-ਅਲੱਗ ਸ਼ਹਿਰ 'ਚ ਸੀਸੀਟੀਵੀ, ਸਿਟੀ ਸੈਫ ਸੈਂਟਰ ਤੇ ਸ਼ਹਿਰ 'ਚ ਤੇ ਸਟੇਸ਼ਨ ਦੇ ਸਾਰੇ ਉਹ ਚੈੱਕ ਕਰ ਰਹੇ ਕੈਮਰੇ।
ਕੀ ਲੱਗਦਾ ਕੀ ਆ, ਹਰ ਵਾਰ ਇਦਾਂ ਹੋ ਰਿਹਾ? ਪਹਿਲਾਂ ਵੀ ਇੱਕ ਬੱਚੀ ਗਾਇਬ ਹੋਈ, ਕੀ ਰੇਲਵੇ ਸਟੇਸ਼ਨ ਸੇਫ ਨਹੀਂ ਹੈ?
ਨਹੀਂ, ਹੁਣ ਪਹਿਲਾਂ ਕਦੇ ਕੋਈ ਇੱਕ ਵਾਰਦਾਤ ਹੋਈ ਹੈ, ਮੈਂ ਵੀ 8-10 ਸਾਲ ਤੋਂ ਇੱਥੇ ਲੱਗਿਆ ਹੋਇਆ। ਇੱਕ ਵਾਰਦਾਤ ਹੋਈ 6 ਮਹੀਨੇ ਪਹਿਲਾਂ, ਉਹ ਜਿਹੜੀ ਬੱਚੀ ਅਸੀਂ ਰਿਕਵਰ ਕਰ ਲਈ ਸੀ। ਉਹਦੇ ਦੋਸ਼ੀ ਜਿਹੜੇ ਜੇਲ੍ਹ 'ਚ, ਹਾਲੇ ਤੱਕ ਜੇਲ੍ਹ 'ਚ ਹਨ। ਤੇ ਇਹਦਾ ਵੀ ਕੋਸ਼ਿਸ਼ ਹੈ ਬੱਚੀ ਜਲਦੀ ਰਿਕਵਰ ਹੋ ਜਾਏਗੀ।